ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਪਰਮਾਤਮਾ ਰਾਜੀ ਰੱਖੇ ਜੀ ਸਭ ਨੂੰ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਡਿਜਾਇਨ ਬਣਾਉਣੇ ਆ ਜੀ ਆਪਾਂ। ਸਿਲਾਈ ਤੇ ਆਪਾਂ 20 ਕੁੰਡੇ ਲਏ ਨੇ ਜੀ। ਇਹ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ ਜੀ। ਹੁਣ ਆਪਾਂ ਇੱਕ ਸਿਲਾਈ ਸਿੱਧੀ ਬਣਾਵਾਂਗੇ ਜੀ। ਪੂਰੀ ਸਿਲਾਈ ਆਪਾਂ ਸਿੱਧੀ ਬਣਾ ਲਾਂਗੇ ਜੀ। ਲਓ ਜੀ, ਸਾਰੀ ਸਿਲਾਈ ਆਪਣੀ ਸਿੱਧੀ ਬਣ ਗਈ। ਇੱਕ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ। ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਬਣਾਵਾਂਗੇ ਡਿਜਾਇਨ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਦੋ ਕੁੰਡੇ ਸਲਿੱਪ ਕਰਾਂਗੇ ਜੀ। ਧਾਗਾ ਅੱਗੇ ਕਰ ਲਾਂਗੇ ਜੀ, ਫਿਰ ਦੋ ਕੁੰਡੇ ਉਤਾਰਾਂਗੇ ਜੀ। ਬੁਣਾਈ ਨਹੀਂ ਜੀ ਆਪਾਂ ਕਰਨੀ, ਬਿਨਾਂ ਬੁਣੇ ਕੁੰਡੇ ਉਤਾਰਨੇ ਨੇ ਜੀ ਆਪਾਂ ਨੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸਲਿੱਪ ਕਰਾਂਗੇ ਜੀ, ਧਾਗਾ ਪਿੱਛੇ ਕਰਾਂਗੇ ਜੀ, ਫਿਰ ਦੋ ਕੁੰਡੇ ਉਤਾਰਾਂਗੇ ਜੀ ਆਪਾਂ। ਇਹ ਬੁਣਨੇ ਨਹੀਂ ਹੈਗੇ ਜੀ ਕੁੰਡੇ, ਆਪਾਂ ਬਸ ਐਵੇਂ ਹੀ ਉਤਾਰਨੇ ਨੇ ਜੀ। ਦੋ ਕੁੰਡੇ ਉਤਾਰ ਲਏ ਜੀ, ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਉਤਾਰ ਲਏ ਆਪਾਂ ਨੇ, ਧਾਗਾ ਪਿੱਛੇ ਕਰਕੇ ਦੋ ਕੁੰਡੇ ਉਤਾਰ ਲਏ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ।
ਹਾਂਜੀ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਾਂ ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਉਤਾਰਾਂਗੇ ਜੀ ਆਪਾਂ। ਧਾਗਾ ਅੱਗੇ ਕਰਕੇ ਆਪਾਂ ਨੇ ਫੇਰ ਦੋ ਕੁੰਡੇ ਉਤਾਰ ਲੈਣੇ ਜੀ। ਧਾਗਾ ਪਿੱਛੇ ਕਰਨਾ ਜੀ, ਦੋ ਕੁੰਡੇ ਉਤਾਰਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, ਫਿਰ ਦੋ ਕੁੰਡੇ ਉਤਾਰ ਲਾਂਗੇ ਜੀ ਆਪਾਂ। ਧਾਗਾ ਪਿੱਛੇ ਕਰਕੇ ਫੇਰ ਆਪਾਂ ਦੋ ਕੁੰਡੇ ਸਲਿੱਪ ਕਰਾਂਗੇ ਜੀ। ਧਾਗਾ ਅੱਗੇ ਕਰਕੇ ਫੇਰ ਦੋ ਕੁੰਡੇ ਉਤਾਰਾਂਗੇ ਜੀ ਆਪਾਂ। ਧਾਗਾ ਪਿੱਛੇ ਕਰ ਲੈਣਾ ਜੀ, ਦੋ ਕੁੰਡੇ ਉਤਾਰਾਂਗੇ ਜੀ, ਫਿਰ ਧਾਗਾ ਪਿੱਛੇ ਕਰਾਂਗੇ ਜੀ, ਦੋ ਕੁੰਡੇ ਉਤਾਰ ਲਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ। ਬਹੁਤ ਹੀ ਆਸਾਨ ਡਿਜਾਇਨ ਹੈ ਜੀ, ਬਣ ਕੇ ਵੀ ਬਹੁਤ ਸੋਹਣਾ ਲੱਗਦਾ ਜੀ। ਪੁੱਠੀ ਸਿਲਾਈ ਬਣਾ ਲਈ ਜੀ ਆਪਾਂ ਨੇ। ਹੁਣ ਸਿੱਧੀ ਸਿਲਾਈ ਤੇ ਆ ਗਏ। ਸਿਲਾਈ ਫਿਰ ਇੱਕ ਕੁੰਡਾ ਉਤਾਰ ਲਿਆ ਜੀ, ਦੋ ਕੁੰਡੇ ਉਤਾਰਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਦੋ ਕੁੰਡੇ ਉਤਾਰ ਲਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਦੋ ਕੁੰਡੇ ਉਤਾਰਾਂਗੇ ਜੀ। ਫਿਰ ਦੋ ਕੁੰਡੇ ਉਤਾਰ ਲਾਂਗੇ, ਧਾਗਾ ਪਿੱਛੇ ਕਰ ਲਾਂਗੇ ਜੀ। ਕੁੰਡੇ ਉਤਾਰ ਲਏ, ਫਿਰ ਦੋ ਕੁੰਡੇ ਉਤਾਰ ਲਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਫਿਰ ਦੋ ਕੁੰਡੇ ਉਤਾਰ ਲਏ, ਧਾਗਾ ਅੱਗੇ ਕਰ ਲਾਂਗੇ, ਫਿਰ ਦੋ ਕੁੰਡੇ ਉਤਾਰ ਲਏ ਜੀ। ਫਿਰ ਉਤਾਰ ਕੇ ਦੋ ਕੁੰਡੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਬਹੁਤ ਹੀ ਆਸਾਨੀ ਨਾਲ ਬਣਦਾ ਜੀ ਡਿਜਾਇਨ ਇਹ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ ਜੀ। ਪੁੱਠੀ ਸਿਲਾਈ ਬਣ ਗਈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫੇਰ ਆਪਣੀ ਸੇਮ ਬਣਨੀ ਹੈ ਜੀ।
ਬਹੁਤ ਈਜੀ ਡਿਜਾਇਨ ਹੈ ਜੀ। ਸਿਰਫ ਇੱਕੇ ਸਿਲਾਈ ਦੀ ਬੁਣਾਈ ਹੈ ਜੀ ਇਸ ਡਿਜਾਇਨ 'ਚ। ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਪੁੱਠੀ ਸਿਲਾਈ ਬਣ ਗਈ ਆਪਣੀ। ਸਿੱਧੀ ਸਿਲਾਈ ਆ ਗਈ। ਕੁੰਡਾ ਉਤਾਰਾਂਗੇ, ਦੋ ਕੁੰਡੇ ਉਤਾਰ ਲਾਂਗੇ ਜੀ, ਫਿਰ ਧਾਗਾ ਅੱਗੇ ਕਰਕੇ ਫਿਰ ਦੋ ਕੁੰਡੇ ਉਤਾਰਾਂਗੇ ਜੀ। ਫਿਰ ਧਾਗੇ ਅੱਗੇ ਕਰਕੇ ਬਸ ਐਵੇਂ ਦੋ ਧਾਗਾ ਹੀ ਘੁਮਾਉਣਾ ਜੀ ਆਪਾਂ ਨੇ, ਬੁਣਨਾ ਨਹੀਂ ਹੈਗਾ ਕੁੰਡਾ ਕੋਈ ਵੀ ਆਪਾਂ ਨੇ। ਜੀ ਇੱਕ ਕੁੰਡਾ ਸਿੱਧਾ ਬੁਣਾਂਗੇ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਸਾਰੇ ਪੁੱਠੀ ਜੀ। ਲਓ ਜੀ, ਪੁੱਠੀ ਸਿਲਾਈ ਬਣਾ ਲਈ ਜੀ ਆਪਾਂ ਨੇ। ਸਿੱਧੀ ਸਿਲਾਈ ਤੇ ਇੱਕ ਸਿਲਾਈ ਆਪਾਂ ਹੋਰ ਬਣਾਉਣੀ ਹੈ ਜੀ, ਫਿਰ ਦੇਖੋ ਡਿਜਾਇਨ ਦਿਸੂਗਾ ਜੀ ਆਪਾਂ ਨੂੰ। ਦੇਖੋ, ਕੁੰਡੇ ਉਤਾਰ ਲਏ ਜੀ, ਧਾਗਾ ਪਿੱਛੇ ਕਰ ਲੈਣਾ ਜੀ, ਫਿਰ ਦੋ ਕੁੰਡੇ ਉਤਾਰਾਂਗੇ ਜੀ। ਬਸ ਇੱਦਾਂ ਹੀ ਬਣਾਊਗਾ ਜੀ ਡਿਜਾਇਨ ਇਹ। ਇੱਕ ਕੁੰਡਾ ਬੁਣਾਂਗੇ ਜੀ, ਪੁੱਠੀ ਸਿਲਾਈ ਸਾਰੀ ਪੁੱਠੀ ਬਣਨੀ ਹੈ ਜੀ।
ਜੀ ਪੁੱਠੀ ਸਿਲਾਈ ਬਣਾ ਲਈ ਜੀ ਆਪਾਂ ਨੇ ਸਾਰੀ। ਆ ਦੇਖੋ ਜੀ, ਆਪਣਾ ਡਿਜਾਇਨ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਜੀ। ਇੱਕ ਸਿਲਾਈ ਦਾ ਡਿਜਾਇਨ ਹੈ ਜੀ, ਇੱਕ 'ਚ ਬੁਣਨਾ ਬਸ ਆਪਾਂ ਨੇ, ਇੱਕ 'ਚ ਕੁੰਡੇ ਉਤਾਰ ਲੈਣੇ ਨੇ ਜੀ। ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਜੀ ਬਣ ਕੇ। ਬਣਾਓ ਜੀ ਆਪਣੇ ਕੋਟੀ ਸਵੈਟਰ ਦੇ। ਬਹੁਤ ਹੀ ਸਿੰਪਲ ਤੇ ਸੋਹਣਾ ਡਿਜਾਇਨ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।